29 ਸਤੰਬਰ ਤੋਂ 5 ਅਕਤੂਬਰ ਤੱਕ ਹਫ਼ਤਾਵਾਰੀ ਖਬਰਾਂ। ਪੰਜਾਬ ਮਾਲਵੇ ਵਿੱਚ ਨਵੀਂ ਨਹਿਰ ਨਿਕਲਣ ਨਾਲ ਲੋਕਾਂ ਅਤੇ ਜ਼ਮੀਨ ਉੱਤੇ ਹੋਣ ਵਾਲੇ ਅਸਰਾਂ ਸੰਬੰਧੀ ਗੁਰੂ ਨਾਨਕ ਯੂਨੀਵਰਸਿਟੀ ਦੇ ਮਾਹਰਾਂ ਨੇ ਸਰਕਾਰ ਨੂੰ ਲੇਖਾ ਜੋਖਾ ਸੌਂਪਿਆ ਹੈ। ਬਾਸਮਤੀ ਕਿਸਮ ਉਗਾਉਣ ਵਾਲੇ ਕਿਸਾਨਾਂ ਨੂੰ ਝੋਨੇ ਦਾ ਬਹੁਤ ਹੀ ਘੱਟ ਭਾਅ 1800 ਤੋਂ ਲੈ ਕੇ 2200 ਅਤੇ ਕਿਤੇ 2400 ਪ੍ਰਤੀ ਕੁਇੰਟਲ ਦੇ ਹਿਸਾਬ ਨਾਲ ਮਿਲ ਰਿਹਾ ਹੈ। ਇਹ ਦੱਸ ਦਈਏ ਕਿ ਪਹਿਲਾਂ ਹੀ ਵਪਾਰੀਆਂ ਕੋਲ ਪਏ ਬਾਸਮਤੀ ਦੇ ਭੰਡਾਰਾਂ ਨੂੰ ਕੇਂਦਰ ਸਰਕਾਰ ਨੇ ਐਨ ਮੌਕੇ ਸਿਰੇ ਆ ਕੇ ਵਿਦੇਸ਼ੀ ਮੰਡੀਆਂ ਵਿੱਚ ਵੇਚਣ ਦੀ ਮਨਜ਼ੂਰੀ ਦਿੱਤੀ ਸੀ, ਜਿਸ ਕਾਰਨ ਵਪਾਰੀ ਨਵੀਂ ਬਾਸਮਤੀ ਦੀ ਮੰਗ ਕਰ ਰਿਹਾ ਹੈ। ਡੇਰਾ ਬਿਆਸ ਦੇ ਨਵੇਂ ਮੁਖੀ ਜਸਦੀਪ ਸਿੰਘ ਗਿੱਲ ਨੂੰ Z+ ਸੁਰੱਖਿਆ ਮਿਲੀ ਹੈ। ਪੰਚਾਇਤੀ ਚੋਣਾਂ ਨੇ ਪਿੰਡਾਂ ਦੇ ਲੋਕ ਵੰਡੇ। ਮਾਹੌਲ ਵਿੱਚ ਤਲਖੀ ਅਤੇ ਈਰਖਾਬਾਜ਼ੀ ਦੇ ਦੌਰ ਵਿੱਚ ਪਿੰਡਾਂ ਦੇ ਭੋਲੇ ਭਾਲੇ ਲੋਕ ਫਸ ਗਏ। ਭਾਰਤ ਦੀਆਂ ਖਬਰਾਂ। ਮਹਾਰਾਸ਼ਟਰ ਸਰਕਾਰ ਨੇ ਗਾਂ ਨੂੰ ਰਾਜ ਮਾਤਾ ਦਾ ਦਰਜਾ ਦਿੱਤਾ ਹੈ। ਹੁਣ ਸਰਕਾਰ ਗਾਂ ਦੀ ਸੇਵਾ ਸੰਭਾਲ ਕਰਨ ਵਾਲੇ ਲੋਕਾਂ ਨੂੰ ਕੁਝ ਸਬਸਿਡੀ ਅਤੇ ਕੁਝ ਹੋਰ ਰਿਆਇਤਾਂ ਦੇਣ ਦਾ ਵਿਧੀ ਵਿਧਾਨ ਬਣਾਉਣ ਉੱਤੇ ਕੰਮ ਕਰੇਗੀ। ਵਿੱਤ ਮੰਤਰੀ ਨਿਰਮਲਾ ਸੀਤਾਰਮਨ ਈਡੀ ਦੇ ਅਧਿਕਾਰੀਆਂ ਅਤੇ ਭਾਜਪਾ ਦੇ ਕੁਝ ਆਗੂਆਂ ਖਿਲਾਫ ਚੋਣ ਬਾਂਡ ਸਕੀਮ ਤਹਿਤ ਜਬਰੀ ਵਸੂਲੀ ਕਰਨ ਦਾ ਕੇਸ ਦਰਜ ਕੀਤਾ ਗਿਆ ਹੈ। ਭਾਰਤ ਸਰਕਾਰ ਨੇ ਗੈਰ ਬਾਸਮਤੀ ਚੌਲਾਂ ਨੂੰ ਵੀ ਵਿਦੇਸ਼ੀ ਬਾਜ਼ਾਰਾਂ ਵਿੱਚ ਵੇਚਣ ਦੀ ਖੁੱਲ੍ਹ ਦਿੱਤੀ ਹੈ। ਇਹ ਖੁੱਲ੍ਹ ਅਜਿਹੇ ਸਮੇਂ ਦਿੱਤੀ ਗਈ ਹੈ ਜਦੋਂ ਗੋਦਾਮ ਚੌਲਾਂ ਨਾਲ ਭਰੇ ਪਏ ਹਨ ਅਤੇ ਨਵੇਂ ਚੌਲਾਂ ਨੇ ਅਜੇ ਮੰਡੀਆਂ ਵਿੱਚ ਆਉਣਾ ਹੈ। ਡੇਰਾ ਸਿਰਸਾ ਸਾਧ ਨੂੰ ਛੁੱਟੀ ਮਿਲਣ ਉੱਤੇ ਪੱਤਰਕਾਰ ਅੰਸ਼ੁਲ ਛਤਰਪਤੀ ਨੇ ਚੋਣ ਕਮਿਸ਼ਨ ਨੂੰ ਪੱਤਰ ਲਿਖ ਕੇ ਚੋਣਾਂ ਪ੍ਰਭਾਵਿਤ ਹੋਣ ਦਾ ਸ਼ੱਕ ਜਤਾਇਆ ਹੈ। ਜ਼ਮੀਨੀ ਫੌਜ ਦੇ ਮੁਖੀ ਜਨਰਲ ਦਿਵੇਦੀ ਨੇ ਕਿਹਾ ਕਿ ਚੀਨ ਨਾਲ ਲੱਗਦੀ ਸਰਹੱਦ ਤੇ ਹਾਲਾਤ ਬਹੁਤ ਨਾਜ਼ੁਕ ਹਨ, ਪਰ ਅਜੇ ਕਾਬੂ ਵਿੱਚ ਹਨ, ਪਰ ਫਿਰ ਵੀ ਇਹ ਮਈ 2020 ਤੋਂ ਪਹਿਲਾਂ ਵਰਗੇ ਨਹੀਂ ਹਨ। ਭਾਰਤ ਵਿੱਚ ਧਾਰਮਿਕ ਆਜ਼ਾਦੀ ਦੀ ਵਿਗੜਦੀ ਹਾਲਤ ਤੋਂ ਅਮਰੀਕਾ ਦਾ ਕੌਮਾਂਤਰੀ ਧਾਰਮਿਕ ਆਜ਼ਾਦੀ ਕਮਿਸ਼ਨ ਫਿਕਰਮੰਦ ਹੈ। ਭਾਰਤ ਨੇ ਇਸ ਕਮਿਸ਼ਨ ਨੂੰ ਸਿਆਸੀ ਕਾਰਨ ਤੋਂ ਪ੍ਰਭਾਵਿਤ ਅਤੇ ਪੱਖਪਾਤੀ ਕਮਿਸ਼ਨ ਦੱਸਿਆ ਹੈ। ਵਿਦੇਸ਼ ਦੀਆਂ ਖਬਰਾਂ। ਇਜ਼ਰਾਈਲ ਨੇ ਪਿਛਲੇ ਦਿਨਾਂ ਤੋਂ ਲਿਬਨਾਨ ਵਿੱਚ ਹਿਜ਼ਬੁੱਲਾ ਦੇ ਪਹਿਲੀ, ਦੂਜੀ ਅਤੇ ਤੀਜੀ ਕਤਾਰ ਦੇ ਆਗੂਆਂ ਨੂੰ ਮਾਰਨ ਦੀ ਕਾਰਵਾਈ ਨੂੰ ਜਾਰੀ ਰੱਖਦਿਆਂ ਹਿਜ਼ਬੁੱਲਾ ਮੁਖੀ ਨਸਰ ਨਸਰੁੱਲਾ ਨੂੰ ਵੀ ਹਵਾਈ ਹਮਲੇ ਵਿੱਚ ਮਾਰ ਦਿੱਤਾ ਹੈ। ਅਗਲੇ ਦਿਨਾਂ ਦੀਆਂ ਕਾਰਵਾਈਆਂ ਵਿੱਚ ਇਜ਼ਰਾਈਲ ਨੇ ਨਸਰੁੱਲਾ ਤੋਂ ਬਾਅਦ ਅਗਲੇ ਮੁਖੀ ਨੂੰ ਵੀ ਮਾਰਨ ਦਾ ਦਾਅਵਾ ਕੀਤਾ ਹੈ। ਇਜ਼ਰਾਈਲ ਵੱਲੋਂ ਹਿਜ਼ਬੁੱਲਾ ਆਗੂ ਨੂੰ ਮਾਰਨ ਦੀ ਕਾਰਵਾਈ ਨੂੰ ਇਜ਼ਰਾਈਲ ਦੀ ਹਿਜ਼ਬੁੱਲਾ ਵਿਰੁੱਧ ਜੰਗ ਵਿੱਚ ਵੱਡੀ ਪ੍ਰਾਪਤੀ ਦੱਸਿਆ ਜਾ ਰਿਹਾ ਹੈ। ਅੰਦਾਜ਼ਾ ਹੈ ਕਿ ਇਸ ਨਾਲ ਲੜਾਕੂ ਗਰੁੱਪ ਦਾ ਲਿਬਨਾਨ ਵਿੱਚ ਆਧਾਰ ਖਤਮ ਹੋ ਜਾਵੇਗਾ। ਹਾਲਾਂਕਿ ਇਸ ਤੋਂ ਬਾਅਦ ਇਜ਼ਰਾਈਲ ਨੇ ਲਿਬਨਾਨ ਵਿੱਚ ਆਪਣੀ ਫੌਜ ਨੂੰ ਭੇਜਣ ਦੀ ਕਾਰਵਾਈ ਵੀ ਸ਼ੁਰੂ ਕਰ ਦਿੱਤੀ ਹੈ। ਇਜ਼ਰਾਈਲ ਪਿਛਲੇ ਕਈ ਹਫ਼ਤਿਆਂ ਤੋਂ ਈਰਾਨ ਦੀ ਹਮਾਇਤ ਪ੍ਰਾਪਤ ਲੜਾਕੂ ਗਰੁੱਪਾਂ ਨੂੰ ਸੋਧਣ ਦੀ ਕਾਰਵਾਈ ਕਰ ਰਿਹਾ ਹੈ। ਇਸ ਲੜੀ ਤਹਿਤ ਇਜ਼ਰਾਈਲ ਤੇ ਪਿਛਲੇ ਸਾਲ ਤੋਂ ਗਾਜ਼ਾ ਸਥਿਤ ਹਮਾਸ ਉੱਪਰ ਹਮਲੇ ਜਾਰੀ ਰੱਖੇ। ਹੁਣ ਲਿਬਨਾਨ ਸਥਿਤ ਹਿਜ਼ਬੁੱਲਾ ਤੋਂ ਬਾਅਦ ਯਮਨ ਦੇ ਹੂਤੀ ਬਾਗੀਆਂ ਉੱਪਰ ਵੀ ਹਵਾਈ ਹਮਲੇ ਸ਼ੁਰੂ ਕਰ ਦਿੱਤੇ ਹਨ। ਇਹਨਾਂ ਤਿੰਨਾਂ ਗਰੁੱਪਾਂ ਦੀ ਈਰਾਨ ਹਮਾਇਤ ਕਰਦਾ ਰਿਹਾ ਹੈ। ਈਰਾਨ ਇਹਨਾਂ ਗਰੁੱਪਾਂ ਜ਼ਰੀਏ ਅਮਰੀਕਾ ਅਤੇ ਇਸ ਦੇ ਸਹਿਯੋਗੀਆਂ ਖਿਲਾਫ ਦਬਾਅ ਬਣਾਉਂਦਾ ਰਿਹਾ ਹੈ। ਗਾਜ਼ਾ ਉੱਪਰ ਹਮਾਸ ਨਾਲ ਲੜਾਈ ਦੇ ਚੱਲਦਿਆਂ ਹਿਜ਼ਬੁੱਲਾ ਉੱਤਰੀ ਇਜ਼ਰਾਈਲ ਦੇ ਇਲਾਕੇ ਵਿੱਚ ਲਗਾਤਾਰ ਰਾਕਟ ਹਮਲੇ ਕਰਦਾ ਆ ਰਿਹਾ ਸੀ। ਉੱਤਰੀ ਇਜ਼ਰਾਈਲ ਦੇ ਲੋਕ ਇਸ ਨਾਲ ਘਰ ਛੱਡਣ ਤੋਂ ਮਜਬੂਰ ਹੋ ਗਏ ਸਨ। ਇਸ ਸਮੇਂ ਇਜ਼ਰਾਈਲ ਦੀ ਪਹਿਲ ਹਿਜ਼ਬੁੱਲਾ ਦੇ ਰਾਕਟ ਹਮਲਿਆਂ ਨੂੰ ਰੋਕਣਾ ਹੈ। ਇਸ ਮਕਸਦ ਨੂੰ ਪੂਰਾ ਕਰਨ ਲਈ ਇਜ਼ਰਾਈਲ ਹਵਾਈ ਹਮਲਿਆਂ ਤੋਂ ਬਾਅਦ ਲਿਬਨਾਨ ਅੰਦਰ ਆਪਣੀ ਫੌਜ ਭੇਜ ਕੇ ਦੱਖਣ ਲਿਬਨਾਨ ਦੇ ਕਈ ਇਲਾਕਿਆਂ ਵਿੱਚ ਤਲਾਸ਼ੀ ਮੁਹਿੰਮ ਸ਼ੁਰੂ ਕਰ ਦਿੱਤੀ ਹੈ। ਇਸ ਮੁਹਿੰਮ ਨਾਲ ਲੜਾਈ ਹੋਰ ਤਿੱਖੀ ਅਤੇ ਲਮਕ ਜਾਣ ਦੇ ਆਸਾਰ ਹਨ। ਸਸਤੀ ਕੀਮਤ ਦੇ ਅਸਰਦਾਰ ਰਾਕਟ ਹਮਲਿਆਂ ਨੂੰ ਰੋਕਣ ਲਈ ਇਜ਼ਰਾਈਲ ਆਪਣੇ ਮਹਿੰਗੇ ਰਾਖੀ ਪ੍ਰਬੰਧ ਦੀਆਂ ਅਤਿ ਮਹਿੰਗੀਆਂ ਮਿਜ਼ਾਈਲਾਂ ਦੀ ਵਰਤੋਂ ਕਰ ਰਿਹਾ ਹੈ। ਇਜ਼ਰਾਈਲ ਵੱਲੋਂ ਈਰਾਨ ਦੇ ਹਮਾਇਤ ਗਰੁੱਪਾਂ ਉੱਪਰ ਹਮਲਿਆਂ ਤੋਂ ਬਾਅਦ ਈਰਾਨ ਨੇ ਇਜ਼ਰਾਈਲਾਂ ਦੇ ਕੁਝ ਇਲਾਕਿਆਂ ਵੱਲ 100 ਤੋਂ ਜ਼ਿਆਦਾ ਮਿਜ਼ਾਈਲਾਂ ਛੱਡ ਦਿੱਤੀਆਂ ਹਨ। ਇਜ਼ਰਾਈਲ ਵਿੱਚ ਇਹਨਾਂ ਮਿਜ਼ਾਈਲਾਂ ਨਾਲ ਕੀ ਨੁਕਸਾਨ ਹੋਇਆ, ਇਸ ਦੀ ਕੋਈ ਖਬਰ ਨਹੀਂ, ਕਿਉਂਕਿ ਇਜ਼ਰਾਈਲ ਜੰਗ ਦੇ ਹਾਲਾਤਾਂ ਵਿੱਚ ਖਬਰਾਂ ਉੱਪਰ ਪਾਬੰਦੀ ਲਗਾ ਦਿੰਦਾ ਹੈ। ਹਾਲਾਂਕਿ ਇਜ਼ਰਾਈਲੀ ਫੌਜ ਨੇ ਦਾਅਵਾ ਕੀਤਾ ਕਿ ਉਹਨਾਂ ਨੇ ਹਵਾ ਵਿੱਚ ਹੀ ਸਾਰੀਆਂ ਮਿਜ਼ਾਈਲਾਂ ਖਤਮ ਕਰ ਦਿੱਤੀਆਂ ਸਨ। ਇਸ ਕਾਰਵਾਈ ਨਾਲ ਈਰਾਨ ਅਤੇ ਇਜ਼ਰਾਈਲ ਦੇ ਆਹਮੋ ਸਾਹਮਣੇ ਹੋਣ ਦੇ ਹਾਲਾਤ ਬਣੇ ਪਏ ਹਨ। ਕੈਨੇਡਾ ਵਿੱਚ 60 ਵੇਟਰਾਂ ਦੀ ਨੌਕਰੀ ਲਈ 3000 ਦੇ ਕਰੀਬ ਅੰਤਰਰਾਸ਼ਟਰੀ ਵਿਅਕਤੀ ਪੁੱਜੇ।